ਮਸਤ ਹੋ ਗਿਆ। ਪਹਿਲਾਂ ਗੱਲ ਕੀ ਕਰਦੇ ਨੇ ਟੁੱਟੇ ਦੀ, ਤੇ ਬਾਅਦ ਵਿੱਚ ਪੰਕਤੀ ਉਹ ਹੈ ਜਿਹਦੇ ਚ ਗੱਲ ਹੈ ਜਿਹੜਾ ਜੁੜ ਚੁੱਕਿਆ ਹੈ, ਟੁੱਟਿਆ ਜਿਹੜਾ। ਇਦਾਂ ਬੇਨਤੀਆਂ ਕਰੇਗਾ ਤੇ ਇੱਕ ਦਿਨ ਫਿਰ ਕਿਰਪਾ ਹੋ ਜਾਏਗੀ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਉਹ ਦੀਨ ਦਿਆਲ ਕਿਰਪਾਲ ਹੋਏਗਾ, ਕਿਰਪਾ ਕਰੇਗਾ, ਕਿਰਪਾਲੂ ਵਾਹਿਗੁਰੂ ਕਿਰਪਾ ਕਰੇਗਾ। ਫਿਰ ਕੀ ਬਖਸ਼ੇਗਾ? ਸਾਧ ਸੰਗ। ਸਾਧ ਸੰਗ ਬਖਸ਼ ਦੇਗਾ। ਤੇ ਫਿਰ ਜਦੋਂ ਸਾਧ ਸੰਗ ਮਿਲ ਜਾਏਗੀ, ਫਿਰ ਨਾ ਰੂਪ ਹੋਵੇ, ਨਾ ਕੁਲ ਹੋਵੇ, ਨਾ ਜਾਤ ਹੋਵੇ, ਨਾ ਮਾਇਆ ਹੋਵੇ, ਨਾ ਜੋਬਨਮਤੀ ਹੋਵੇ, ਕੁਛ ਵੀ ਨਾ ਹੋਵੇ, ਬਸ ਫਿਰ ਮਲਾਪ ਹੋ ਜਾਏਗਾ। ਤੇ ਮਹਾਰਾਜ ਕਹਿੰਦੇ ਨੇ ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ। ਸਾਧ ਸੰਗ ਮਿਲ ਗਈ, ਅੰਦਰ ਦੀ ਜਲਨ ਬੁਝ ਗਈ, ਅੰਦਰ ਦੀ ਤੜਪ ਖਤਮ ਹੋ ਗਈ। ਤੇ ਜਿੰਨਾ ਚਿਰ ਸਾਧ ਸੰਗਤ ਮਿਲਦੀ ਨਹੀਂ, ਓਨਾ ਚਿਰ ਤੜਫਣਾ ਲੱਗੀ ਰਹੇਗੀ, ਓਨਾ ਚਿਰ ਪਿਆਸ ਲੱਗੀ ਰਹੇਗੀ, ਓਨਾ ਚਿਰ ਗੱਲ ਨਹੀਂ ਬਣੇਗੀ। ਬਸ ਇਸ ਕਰਕੇ ਸਾਧ ਸੰਗਤ ਵਿੱਚ ਆਈਏ ਤੇ ਮਨ ਸ਼ਾਂਤ ਹੋ ਜਾਏਗਾ, ਠੰਡਾ ਹੋ ਜਾਏਗਾ। ਤੇ ਸ਼ਰਧਾ ਭਾਵਨਾ ਨਾਲ ਇਸ ਦੁਆਰੇ ਤੇ ਜੁੜਨਾ ਹੈ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਨੇ ਜਪੋ ਨਹੀਂ, ਰਾਮ ਜਪੋ ਨਹੀਂ। ਇਹ ਤੇ ਫਿਰ ਹੋ ਗਿਆ ਨਾ ਵੀ ਤੂੰ ਜਪ, ਰਾਮ ਜਪੋ, ਵੀ ਤੂੰ ਜਪ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕਹਿੰਦੇ ਨਹੀਂ, ਰਾਮ ਜਪੋ ਬਿੰਦੀ ਲਾ ਕੇ ਮੈਂ ਜਪਾਂ ਜੀ। ਜੀ ਦਾ ਤੇ ਇਹ ਨਹੀਂ ਵੀ ਜਪ ਜੀ, ਵੀ ਤੂੰ ਜਪ ਭਾਈ, ਵੀ ਜਪਣ ਵਾਸਤੇ ਜੀ ਲਾਉਂਦੇ ਨੇ। ਰਾਮ ਜਪੋ ਜੀ, ਇਹ ਮੇਰਿਆ ਮਨਾ, ਹੇ ਮੇਰੀਏ ਜਿੰਦੇ ਜਪ। ਕਿਵੇਂ? ਉਵੇਂ ਜਪ ਜਿਹੜੀ ਸ਼ਰਧਾ ਨਾਲ ਧਰੂ ਨੇ ਜਪਿਆ ਸੀ, ਉਹ ਉਵੇਂ ਜਪ ਜਿਵੇਂ ਪ੍ਰਹਿਲਾਦ ਦੀ ਸ਼ਰਧਾ ਬੱਝੀ ਸੀ, ਉਵੇਂ ਜਪ। ਰਾਮ ਜਪੋ ਜੀ ਐਸੇ ਐਸੇ, ਹੇ ਜਿੰਦੇ ਉਵੇਂ ਜਪ। ਕਿਵੇਂ? ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਜਿਵੇਂ ਧਰੂ ਨੇ ਜਪਿਆ, ਜਿਵੇਂ ਪ੍ਰਹਿਲਾਦ ਨੇ ਜਪਿਆ, ਇਦਾਂ ਦੀ ਸ਼ਰਧਾ ਬਣਾ ਕੇ ਜਪ। ਸ਼ੰਕਿਆਂ ਨੂੰ ਥਾਂ ਨਾ ਦੇ, ਅੰਦਰ ਅੰਦਰ ਪਿਆਰ ਪੈਦਾ ਕਰ। ਤੇ ਪਿਆਰ ਵਾਲੇ ਜਿਹੜੇ ਨੇ ਉੱਥੇ ਸ਼ੰਕੇ ਕਿੱਥੇ? ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਵੇਲੇ ਤੋਂ ਜੁੜਿਆ ਪਰਿਵਾਰ ਉਜੈਨ ਦੇ ਰਹਿਣ ਵਾਲਾ ਭਾਈ ਬਸੰਬਰ ਦਾਸ ਸੀ, ਉਹਦਾ ਪੁੱਤਰ ਸੀ ਧਿਆਨ ਸਿੰਘ। ਇਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਗਏ ਗੱਦੀ ਤੇ। ਗੁਰੂ ਅਰਜਨ ਦੇਵ ਮਹਾਰਾਜ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਆਏ, ਫਿਰ ਗੁਰੂ ਹਰਿ ਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਤੇ ਫਿਰ ਦਸਵੇਂ ਪਾਤਸ਼ਾਹ ਕਲਗੀਆਂ ਵਾਲੀ ਸਰਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹਨਾਂ ਦੀ ਵਾਰੀ ਆਈ ਸਤਿਗੁਰੂ ਦੀ, ਉਹ ਉਸ ਗੱਦੀ ਤੇ ਬੈਠੇ। ਇਹ ਇੱਕ ਪਰਿਵਾਰ ਹੈ ਜਿਹੜਾ ਜੁੜਿਆ ਹੈ ਤੇ ਉੱਥੇ ਚੱਲ ਰਿਹਾ ਹੈ ਵਾਰੀ ਵਾਰੀ ਸਿਰ। ਗੁਰੂ ਅਰਜਨ ਦੇਵ ਮਹਾਰਾਜ ਤੋਂ ਬਾਅਦ ਭਾਈ ਬਸੰਬਰ ਦਾਸ ਉਹਦਾ ਨਾਂ ਹੈ।
ਉਹ ਬਸੰਬਰ ਦਾਸ ਵੀ ਮਹਾਰਾਜ ਦੇ ਚਰਨਾਂ 'ਚ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਉਂਦਾ ਹੁੰਦਾ ਸੀ। ਜਦੋਂ ਇਹਨੂੰ ਪਤਾ ਲੱਗਾ ਨਾ ਵੀ ਹੁਣ ਗੁਰੂ ਗੋਬਿੰਦ ਸਿੰਘ ਗੱਦੀ ਤੇ ਬੈਠੇ ਨੇ, ਤੇ ਨਾਲ ਇਸ ਗੱਲ ਦਾ ਵੀ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਹੁਣ ਸਤਿਗੁਰਾਂ ਨੇ ਚਰਨਾਂ ਦੇ ਚਰਨਾਂ ਚਰਨਾਂ ਦੇ ਅੰਮ੍ਰਿਤ ਨੂੰ, ਚਰਨ ਪਹੁਲ ਨੂੰ ਖੰਡੇ ਬਾਟੇ ਦੇ ਅੰਮ੍ਰਿਤ ਵਿੱਚ ਤਬਦੀਲ ਕਰ ਦਿੱਤਾ, ਚਰਨਾਂ ਅੰਮ੍ਰਿਤ ਨੂੰ।